ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਠਾਨਕੋਟ ਔਰ ਪਠਾਨਕੋਟ ਦੇ ਦੋਨੇ ਹੀ ਮੰਡਲ, ਸਾਊਥ ਮੰਡਲ ਔਰ ਨਾਰਥ ਮੰਡਲ, ਉਹਨਾਂ ਦੇ ਅਧਿਅਕਸ਼ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਕਾਰਜਕਰਤਾ, ਸਾਡੇ ਪੰਜਾਬ ਦੇ ਮਹਾਮੰਤਰੀ, ਪੰਜਾਬ ਦੇ ਮੰਤਰੀ ਸ਼੍ਰੀ ਰਕੇਸ਼ ਸ਼ਰਮਾ ਜੀ, ਪੂਰਵ ਮੇਅਰ ਵਾਸੂਦੇਵਾ ਜੀ, ਰਾਜਕੁਮਾਰ ਜੀ ਮੰਡਲ ਅਧਿਅਕਸ਼ ਔਰ ਅਨਿਲ ਰਾਮਪਾਲ ਜੀ, ਸ਼ਮਸ਼ੇਰ ਜੀ ਮੰਡਲ ਅਧਿਅਕਸ਼ ਔਰ ਬਾਕੀ ਸਾਰੇ ਭਾਜਪਾ ਦੇ ਪ੍ਰਮੁੱਖ ਕਾਰਜਕਰਤਾ, ਅੱਜ ਅਸੀਂ ਸਭ ਲੋਕ ਇੱਥੇ ਇਕੱਠੇ ਹੋ ਕਰਕੇ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ ਕਿ ਕੱਲ ਰਾਤ 12:30, 1 ਵਜੇ ਜੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਨੇਤਾ ਸ਼੍ਰੀਮਾਨ ਕਾਲੀਆ ਜੀ, ਮਨੋਰੰਜਨ ਕਾਲੀਆ ਜੀ ਦੇ ਘਰ ਤੇ ਗ੍ਰਨੇਡ ਸੁੱਟ ਕੇ ਹਮਲਾ ਕੀਤਾ ਗਿਆ, ਉਹਨਾਂ ਦੀ ਜਾਨ ਤੇ ਮਾਲ ਤੇ ਜੋ ਆਘਾਤ ਕੀਤਾ ਗਿਆ, ਉਸ ਦੇ ਖਿਲਾਫ ਅਸੀਂ ਜਿਹੜੇ ਆ ਅੱਜ ਇੱਥੇ ਇਕੱਠੇ ਹੋ ਕੇ ਮੁਜ਼ਾਹਰਾ ਕਰ ਰਹੇ ਹਾਂ। ਇਸ ਗੱਲ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਇਹ ਲੋਕਾਂ ਨਾਲ ਵਾਅਦੇ ਕਰਕੇ ਆਈ ਸੀਗੀ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰੇ। ਔਰ ਜਿਹੜਾ ਇਹ ਕੰਮ ਜਿਸ ਤਰ੍ਹਾਂ ਅਸੀਂ ਦੇਖਿਆ ਹੀ ਹੈ ਕਿ ਜੋ ਦਿੱਲੀ ਦੇ ਇਹਨਾਂ ਦੇ ਨੇਤਾ ਜਿਹੜੇ ਉੱਥੋਂ ਹਾਰੇ ਹੋਏ ਆ, ਜ਼ਮਾਨਤ ਤੇ ਆਏ ਆ, ਇਹ ਜਿਹੜੀ ਸਰਕਾਰ ਪੰਜਾਬ ਦੀ ਸਰਕਾਰ ਹੈ, ਉਹਨਾਂ ਲੋਕਾਂ ਦੀ ਨੇਤਾਵਾਂ ਦੀ ਸੁਰੱਖਿਆ ਦੇ ਲਈ, ਉਹਨਾਂ ਦੀ ਦੇਖਭਾਲ ਲਈ ਸਾਰਾ ਪ੍ਰਸ਼ਾਸਨ ਉਹਨਾਂ ਦੇ ਮਗਰ ਲੱਗਿਆ ਤੇ ਲੇਕਿਨ ਜਿਹੜੀ ਪੰਜਾਬ ਦੀ ਜਨਤਾ ਹੈ, ਉਹਨਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਅੱਜ ਤੁਸੀਂ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਇਹਨਾਂ ਨੇ ਐਪੀਸੋਡ ਹੋਇਆ, ਅੱਜ ਹੀ ਨਹੀਂ, ਪਿਛਲੇ ਤੁਸੀਂ ਦੇਖਿਆ ਥੋੜ੍ਹੇ ਦਿਨ ਪਹਿਲੇ ਬਟਾਲੇ 'ਚ ਹੋਇਆ, ਇਸ ਤਰ੍ਹਾਂ ਜਗ੍ਹਾ ਜਗ੍ਹਾ ਕੋਈ ਨਾ ਕੋਈ ਇਹ ਕਾਂਡ ਹੋ ਰਿਹਾ। ਤੋ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਇਕੱਠਾ ਹੋ ਕਰਕੇ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਜੋ ਇਹ ਸਰਕਾਰ ਵਾਅਦੇ ਕਰਕੇ ਲੋਕਾਂ ਨਾਲ ਇੱਥੇ ਆਈ ਸੀਗੀ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰੇ ਔਰ ਲੋਕਾਂ ਨੂੰ ਸੁਸ਼ਾਸਨ ਦੇਵੇ ਔਰ ਜਿਹੜੇ ਆਪਣੇ ਹੋਰ ਵੀ ਜੋ ਵਾਅਦੇ ਕੀਤੇ, ਉਹਦੀ ਗੱਲ ਨਹੀਂ ਕਰਾਂਗੇ ਅੱਜ, ਉਹ ਵੀ ਪੂਰਾ ਕਰੇ। ਲੇਕਿਨ ਸਭ ਤੋਂ ਪਹਿਲੇ ਅਗਰ ਸਾਡੀ ਜਾਨ ਮਾਲ ਦੀ ਸੁਰੱਖਿਆ ਹੈ ਤਾਂ ਸਭ ਕੁਝ ਸੁਰੱਖਿਅਤ ਹੈ, ਅਦਰਵਾਈਜ਼ ਨਹੀਂ। ਇਸ ਲਈ ਅੱਜ ਅਸੀਂ ਸਭ ਲੋਕਾਂ ਨੇ ਇਕੱਠੇ ਹੋ ਕੇ ਪੁਤਲਾ ਫੂਕਿਆ ਔਰ ਮੰਗ ਕੀਤੀ ਹੈ ਕਿ ਸਰਕਾਰ ਜੋ ਲੋਕਾਂ ਨਾਲ ਵਾਅਦੇ ਕਰਕੇ ਆਈ ਹੈ, ਸਾਡੀ ਸੁਰੱਖਿਆ ਦਾ ਵਾਅਦਾ, ਖਾਸ ਕਰਕੇ ਗੁੱਡ ਗਵਰਨੈਂਸ, ਉਹ ਪੂਰਾ ਕਰੇ। ਧੰਨਵਾਦ।
ਕੱਲ੍ਹ ਰਾਤ ਨੂੰ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਰਹੇ, ਭਾਰਤੀ ਜਨਤਾ ਪਾਰਟੀ ਦੇ ਵਰਿਸ਼ਠ ਨੇਤਾ, ਉਹਨਾਂ ਦੇ ਘਰ ਗ੍ਰਨੇਡ ਹਮਲਾ ਹੋਇਆ। ਇੱਥੇ ਪੂਰੀ ਭਾਰਤੀ ਜਨਤਾ ਪਾਰਟੀ ਇਸ ਦੀ ਘੋਰ ਨਿੰਦਾ ਕਰਦੀ ਹੈ ਔਰ ਮੈਂ ਸਮਝਦਾ ਕਿ ਸਰਕਾਰ ਦੀ ਕਾਨੂੰਨ ਵਿਵਸਥਾ ਦੀ ਪੂਰੇ ਤਰੀਕੇ ਨਾਲ ਧੱਜੀਆਂ ਉੱਡ ਗਈਆਂ। ਇਹ ਘਟਨਾ ਉਸ ਦਾ ਬਹੁਤ ਵੱਡਾ ਪ੍ਰਤੀਕ ਹੈ। ਪੰਜਾਬ ਦੇ ਭਾਈਚਾਰੇ ਦੇ ਉੱਪਰ ਬਹੁਤ ਵੱਡਾ ਆਘਾਤ ਹੈ ਔਰ ਕੁਝ ਲੋਕਾਂ ਦਾ ਜਿਹੜਾ ਪ੍ਰਯਾਸ ਪੰਜਾਬ ਦੇ ਭਾਈਚਾਰੇ ਨੂੰ ਡਿਸਟਰਬ ਕਰਨ ਦਾ ਬੜੀ ਦੇਰ ਤੋਂ ਚੱਲ ਰਿਹਾ ਹੈ, ਮੈਂ ਸਮਝਦਾ ਸਰਕਾਰ ਉਹਨੂੰ ਕੰਟਰੋਲ ਨਹੀਂ ਕਰ ਪਾ ਰਹੀ। ਸਰਕਾਰ ਨੂੰ ਆਪਣੀ ਕੁੰਭਕਰਨੀ ਨੀਂਦ ਤੋਂ ਜਾਗਣਾ ਚਾਹੀਦਾ ਹੈ। ਅੱਜ ਅਸੀਂ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ, ਅੱਜ ਸਵੇਰੇ ਅਖਬਾਰ ਦੇ ਵਿੱਚ ਪੜ੍ਹਿਆ, ਬਟਾਲੇ ਦੇ ਥਾਣੇ ਦੇ ਵਿੱਚ ਹਮਲਾ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਹਮਲਾ ਹੋ ਰਿਹਾ, ਲਗਾਤਾਰ ਸਰਪੰਚਾਂ ਤੋਂ, ਹੋਰ ਲੋਕਾਂ ਤੋਂ ਫਿਰੌਤੀਆਂ ਦੀ ਮੰਗ ਕੀਤੀ ਜਾ ਰਹੀ ਹੈ। ਔਰ ਕੱਲ੍ਹ ਸਾਡੇ ਵਰਿਸ਼ਠ ਇੱਕ ਨੇਤਾ ਜਿਹੜੇ ਮੰਤਰੀ ਰਹੇ, ਕਈ ਵਾਰੀ ਵਿਧਾਇਕ ਰਹੇ ਔਰ ਬੜੀ ਪੁਰਾਣੀ ਜਿਨ੍ਹਾਂ ਦੀ ਪਿਛੋਕੜ ਹੈ, ਉਹਨਾਂ ਦੇ ਘਰ ਦੇ ਵਿੱਚ ਗ੍ਰਨੇਡ ਦੇ ਨਾਲ ਹਮਲਾ ਹੋਇਆ। ਇਹ ਕਿਸ ਵੱਲ ਲੈ ਕੇ ਜਾ ਰਿਹਾ ਹੈ?
ਇਹ ਸਰਕਾਰ ਜਿਹੜੀ ਗੈਂਗਸਟਰਾਂ ਨੂੰ ਸ਼ਰਨ ਦੇਣ ਦੀ ਜਿਹਨੇ ਗੱਲ ਕੀਤੀ ਹੈ, ਬਹੁਤ ਸਾਰੀਆਂ ਗੱਲਾਂ ਐਸੀਆਂ ਆ ਰਹੀਆਂ ਕਿ ਇਸ ਕਾਰਨ ਆਈਐਸਆਈ ਦੀ ਗੱਲ ਜਿਹੜੀ ਹੈਗੀ ਅੱਜ ਆਈ। ਔਰ ਅੱਜ ਆਮ ਆਦਮੀ ਪਾਰਟੀ ਦਾ ਇੱਕ ਨੇਤਾ ਕਹਿ ਰਿਹਾ ਹੈ ਕਿ ਗੁਜਰਾਤ ਦੇ ਵਿੱਚ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਲਾਰੈਂਸ ਬਿਸ਼ਨੋਈ ਦੇ ਇਸ ਬੰਦੇ ਨੂੰ ਕੀਤਾ, ਉਹਦੀ ਸੁਰੱਖਿਆ ਦੇ ਰਹੀ ਹੈ ਭਾਰਤੀ ਜਨਤਾ ਪਾਰਟੀ। ਆਪਣੀ ਜ਼ਿੰਮੇਵਾਰੀ ਤੋਂ ਕਿੱਦਾਂ ਭੱਜ ਰਹੇ ਹੈ ਲੋਕ ਜਿਹੜੀ ਹੈ, ਇਹ ਗੱਲ ਉਹਦਾ ਸੂਚਕ ਹੈ। ਮੈਂ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਆਪਣੀ ਕੁੰਭਕਰਨੀ ਨੀਂਦ ਤੋਂ ਜਾਗੇ ਔਰ ਆਮ ਜਨਤਾ ਦੀ ਸੁਰੱਖਿਆ ਨੂੰ ਸੁਨਿਸ਼ਚਿਤ ਬਣਾਉਣ ਦਾ ਕੰਮ, ਜਿਹੜੀ ਪਹਿਲੇ ਸਭ ਤੋਂ ਵੱਡੀ ਲੋੜ ਹਰ ਇੱਕ ਨਾਗਰਿਕ ਦੀ ਹੈ, ਉਹ ਯਕੀਨੀ ਬਣਾਏ ਔਰ ਐਸੀ ਘਟਨਾਏਂ ਪੰਜਾਬ ਦੇ ਅੰਦਰ ਦੁਬਾਰਾ ਨਾ ਹੋਣ, ਇਸ ਗੱਲ ਨੂੰ ਯਕੀਨੀ ਬਣਾਏ। ਅੱਜ ਪੂਰੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਰੋਸ ਪ੍ਰਦਰਸ਼ਨ ਕਰ ਰਹੀ ਹੈ। ਅੱਜ ਪਠਾਨਕੋਟ ਦੇ ਅੰਦਰ ਵੀ ਜ਼ਿਲ੍ਹਾ ਅਧਿਅਕਸ਼ ਵਿਜੇ ਸ਼ਰਮਾ ਜੀ, ਪ੍ਰਦੇਸ਼ ਦੇ ਸਚਿਵ ਰਾਕੇਸ਼ ਜੀ, ਮੰਡਲ ਪ੍ਰਧਾਨ, ਸਾਰੇ ਵਰਿਸ਼ਠ ਕਾਰਜਕਰਤਾ ਨੇ ਇਸ ਗੱਲ ਦੀ ਘੋਰ ਨਿੰਦਾ ਕੀਤੀ ਹੈ ਔਰ ਇੱਕ ਵਾਰੀ ਫਿਰ ਮੰਗ ਕਰਦੇ ਹੋਏ ਕਿ ਜਨਤਾ ਜਾਗ ਗਈ ਹੈ। ਪੰਜਾਬ ਦੀ ਜਨਤਾ ਦੀ, ਆਮ ਨਾਗਰਿਕ ਦੀ ਸੁਰੱਖਿਆ ਨੂੰ ਪੰਜਾਬ ਸਰਕਾਰ ਸੁਨਿਸ਼ਚਿਤ ਕਰੇ ਔਰ ਐਸੀ ਹੋਣ ਵਾਲੀ ਹਰ ਘਟਨਾ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਰੋਕੇ।
ਜਾਣਦੇ ਆ ਵੀ ਕੱਲ੍ਹ ਰਾਤ ਨੂੰ ਜਲੰਧਰ ਦੇ ਸਾਡੇ ਪੂਰਵ ਐਮਐਲਏ ਔਰ ਪੂਰਵ ਮੰਤਰੀ ਨਿਰੰਜਨ ਕਾਲੀਆ ਜੀ ਦੇ ਘਰ ਦੇ ਬਾਹਰ ਗ੍ਰਨੇਡ ਹਮਲਾ ਹੋਇਆ ਔਰ ਪੂਰੇ ਪੰਜਾਬ ਦੇ ਵਿੱਚ ਸਿਰਫ ਬੀਜੇਪੀ ਨਹੀਂ, ਹਰ ਵਿਅਕਤੀ 'ਚ ਰੋਸ਼ ਹੈ। ਹਰ ਵਿਅਕਤੀ ਮਹਿਸੂਸ ਕਰ ਰਿਹਾ ਵੀ ਮੈਂ ਸੁਰੱਖਿਅਤ ਨਹੀਂ ਹੈਗਾ, ਕਿੱਥੇ ਜਾਵਾਂ? ਘਰਾਂ ਦੇ ਬਾਹਰ ਗ੍ਰਨੇਡ ਹਮਲੇ, ਚੈਨ ਸਨੈਚਿੰਗ, ਥਾਣਿਆਂ ਦੇ ਬਾਹਰ ਗ੍ਰਨੇਡ ਹਮਲੇ ਲਗਾਤਾਰ ਹੋ ਰਹੇ ਆ। ਲੇਕਿਨ ਇਹ ਸਰਕਾਰ ਸੁੱਤੀ ਪਈ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਲਾਅ ਜਿਹੜਾ ਪੂਰੀ ਤਰ੍ਹਾਂ ਬਿਖਰ ਗਿਆ ਹੈ, ਇਹਨਾਂ ਕੋਲ ਕਾਨੂੰਨ ਵਿਵਸਥਾ ਬਿਲਕੁਲ ਨਹੀਂ ਸੰਭਲ ਰਹੀ। ਔਰ ਇਹਦੇ ਵਾਸਤੇ ਅਸੀਂ ਪੂਰੀ ਤਰ੍ਹਾਂ ਜ਼ਿੰਮੇਵਾਰ ਅਗਰ ਸਮਝਦੇ ਹਾਂ ਤਾਂ ਮਾਨ ਸਰਕਾਰ ਨੂੰ ਸਮਝਦੇ ਹਾਂ। ਉਹਦੇ ਵਿਰੋਧ 'ਚ ਅੱਜ ਪੂਰੇ ਪੰਜਾਬ ਦੇ ਵਿੱਚ ਹਰ ਮੰਡਲ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ ਭਗਵੰਤ ਮਾਨ ਸਰਕਾਰ ਦਾ, ਕਿਉਂਕਿ ਲੋਕ ਹੁਣ ਇਹਨਾਂ ਤੋਂ ਆਪਣਾ ਵਿਸ਼ਵਾਸ ਖੋ ਚੁੱਕੇ ਆ। ਉਹ ਲੋਕਾਂ ਨੂੰ ਲੱਗਣਾ ਸ਼ੁਰੂ ਹੋ ਗਿਆ ਵੀ 2022 'ਚ ਸਾਡੇ ਕੋਲ ਬੜੀ ਵੱਡੀ ਗਲਤੀ ਹੋਈ ਹੈ, ਜਿਹਦਾ ਖਮਿਆਜਾ ਸਾਨੂੰ ਹੁਣ ਭੁਗਤਣਾ ਪਿਆ ਕਰਦਾ। ਇੱਕ ਬੇਨਤੀ ਮੈਂ ਹੋਰ ਕਰਾਂਗਾ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਨੂੰ ਵੀ, ਸਾਡੇ ਪਠਾਨਕੋਟ ਜ਼ਿਲ੍ਹੇ ਵਿੱਚ ਵੀ ਬੜੇ ਅਣਪਛਾਤੇ ਲੋਕ ਦਿਖਾਈ ਦੇ ਰਹੇ ਆ। 2-2.5 ਸਾਲ ਤੋਂ ਲਗਾਤਾਰ ਇੱਥੇ ਉਹ ਸੰਖਿਆ ਵੱਧਦੀ ਜਾ ਰਹੀ ਹੈ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗਾ ਵੀ ਧਿਆਨ ਦੇਣ, ਵੀ ਇਹ ਉਦੋਂ ਹੀ ਧਿਆਨ ਦੇਣਗੇ ਜਦੋਂ ਕੋਈ ਘਟਨਾ ਵਾਪਰੇਗੀ ਇੱਥੇ ਪਠਾਨਕੋਟ ਜ਼ਿਲ੍ਹੇ ਵਿੱਚ। ਦੂਸਰਾ, ਪਠਾਨਕੋਟ ਦੇ ਵਾਸੀਆਂ ਨੂੰ ਵੀ ਕਹਾਂਗਾ ਵੀ ਉਹ ਵੀ ਧਿਆਨ ਦੇਣ। ਥੋੜ੍ਹੇ ਜਿਹੇ ਪੈਸੇ ਦੇ ਲਾਲਚ ਵਿੱਚ ਦੁਕਾਨਾਂ ਦੇ ਦਿੰਦੇ ਆ, ਘਰ ਕਿਰਾਏ ਤੇ ਦੇ ਦਿੰਦੇ ਆ। ਥੋੜ੍ਹਾ ਸਜਗ ਹੋਣ, ਕਿਉਂਕਿ ਜ਼ਿੰਦਗੀ ਤੋਂ ਵੱਡੀ ਕੋਈ ਚੀਜ਼ ਨਹੀਂ। ਅਸੀਂ ਪਠਾਨਕੋਟ ਜ਼ਿਲ੍ਹਾ ਇੱਕ ਪਰਿਵਾਰ ਹੈ ਔਰ ਉਹ 'ਚ ਧਿਆਨ ਰੱਖਣ ਕਿ ਕੋਈ ਐਸਾ ਕੋਈ ਵਿਅਕਤੀ ਜਿਹੜਾ ਵੀ ਤੁਹਾਨੂੰ ਅਣਪਛਾਤਾ ਨਜ਼ਰ ਆਉਂਦਾ, ਉਹਦੀ ਪੁਲਿਸ ਨੂੰ ਸੂਚਨਾ ਦੇਣ ਤੇ ਉਹ ਇਸ ਗੱਲ ਦਾ ਵੀ ਧਿਆਨ ਰੱਖਣ ਵੀ ਜਿਹੜੇ ਨਵੇਂ ਚਿਹਰੇ ਲਗਾਤਾਰ 2-2.5 ਸਾਲ ਤੁਹਾਨੂੰ ਪਠਾਨਕੋਟ ਜ਼ਿਲ੍ਹੇ 'ਚ ਨਜ਼ਰ ਆ ਰਹੇ ਆ, ਪ੍ਰਸ਼ਾਸਨ ਉਹਨਾਂ ਵੱਲ ਵੀ ਕੋਈ ਆਪਣਾ ਕਾਰਵਾਈ ਕਰੇ। ਧੰਨਵਾਦ।